ਕੁਝ ਰੋਗ ਐਸੇ ਨੇ ਜਿਨ੍ਹਾਂ ਦੀਆਂ ਜੜ੍ਹਾਂ ਅੰਨਮਈ ਕੋਸ਼ ਦੇ ਚ ਨਹੀਂ ਨੇ, ਪ੍ਰਾਣਮਈ ਕੋਸ਼ ਦੇ ਚ। ਉਹ ਅੰਨ ਪਾਣੀ ਠੀਕ ਕਰਦਿਆਂ ਵੀ ਠੀਕ ਨਹੀਂ ਆਉਣਗੇ। ਕਿਤਨਾ ਪਰਹੇਜ਼ ਰੱਖ ਲੈਣ ਤਾਂ ਵੀ ਠੀਕ ਨਹੀਂ ਆਉਣਗੇ। ਹਵਾ ਬਦਲਣੀ ਪਏਗੀ। ਹਵਾ ਪਾਣੀ ਬਦਲ ਲੋ ਕਹਿੰਦੇ ਨੇ। ਕਿਧਰੇ ਪਾਣੀ ਬਦਲਣਾ ਪੈਂਦਾ ਹੈ, ਕਿਧਰੇ ਹਵਾ। ਕਦੀ ਕਦੀ ਘਰ ਚੋਂ ਬਾਹਰ ਨਿਕਲ ਜਾਇਆ ਕਰ, ਜੰਗਲ ਦੇ ਵਿੱਚ, ਖੇਤਾਂ ਦੇ ਵਿੱਚ। ਮਨੁੱਖ ਦਾ ਪ੍ਰਕਿਰਤੀ ਨਾਲ ਸੰਬੰਧ ਟੁੱਟਦਾ ਜਾ ਰਿਹਾ ਹੈ। 2 ਸਾਲ ਪਹਿਲੇ ਇੰਗਲੈਂਡ ਦੇ ਜਿਹੜੇ ਹਾਈ ਸਕੂਲ ਨੇ, ਬੱਚਿਆਂ ਕੋਲ ਪੁੱਛਿਆ ਗਿਆ, ਸਾਰੀ ਕਲਾਸ ਦੇ ਬੱਚਿਆਂ ਕੋਲ, ਗਊ ਦੇਖੀ ਏ ਤੁਸੀਂ? ਊਠ ਦੇਖਿਆ ਤੁਸੀਂ? ਹਾਥੀ ਦੇਖਿਆ ਤੁਸੀਂ? ਪਤਾ ਹੈ ਕਿ 90% ਬੱਚਿਆਂ ਨੇ ਕਿਹਾ, ਸਾਨੂੰ ਗਊ ਦਾ ਕੋਈ ਪਤਾ ਨਹੀਂ, ਗਊ ਕੀ ਹੁੰਦੀ। ਸ਼ਹਿਰੀ ਜ਼ਿੰਦਗੀ, ਉੱਚੀਆਂ ਉੱਚੀਆਂ ਬਿਲਡਿੰਗਾਂ, ਸੜਕਾਂ, ਕਾਰਾਂ, ਮੋਟਰਾਂ, ਰੇਲਾਂ, ਇਹਨਾਂ ਦਾ ਤੇ ਪਤਾ ਹੈ, ਗਊ ਦਾ ਪਤਾ ਕੋਈ ਨਹੀਂ। ਪ੍ਰਕਿਰਤੀ ਨਾਲ ਮਨੁੱਖ ਦਾ ਸੰਬੰਧ ਟੁੱਟਦਾ ਜਾ ਰਿਹਾ ਹੈ, ਆਪਣੀਆਂ ਬਣਾਈਆਂ ਹੋਈਆਂ ਚੀਜ਼ਾਂ ਨਾਲ ਸੰਬੰਧ ਜੁੜਦਾ ਜਾ ਰਿਹਾ ਹੈ, ਜਦ ਕਿ ਪ੍ਰਕਿਰਤੀ ਨਾਲੋਂ ਟੁੱਟ ਕੇ ਮਨੁੱਖ ਠੀਕ ਨਹੀਂ ਰਹਿ ਸਕਦਾ, ਠੀਕ ਨਹੀਂ ਰਹਿ ਸਕਦਾ। ਇਹ ਦੋ ਰੋਗ ਬਾਹਰੋਂ ਆਉਂਦੇ ਨੇ, ਅੰਨਮਈ ਕੋਸ਼, ਪ੍ਰਾਣਮਈ ਕੋਸ਼, ਇਹ ਬਾਹਰੋਂ ਆਉਂਦੇ ਨੇ। ਅੰਨ ਪਾਣੀ ਤੋਂ ਆਉਂਦੇ ਨੇ, ਹਵਾ ਤੋਂ ਆਉਂਦੇ ਨੇ। ਇਹਨਾਂ ਰੋਗਾਂ ਦੀ ਬੁਨਿਆਦ ਬਹੁਤ ਗਹਿਰੀ ਨਹੀਂ ਆਉਂਦੀ। ਅੰਨਮਈ ਕੋਸ਼ ਦਾ ਭੋਜਨ ਹੈ ਅੰਨ ਜਲ, ਪ੍ਰਾਣਮਈ ਕੋਸ਼ ਦਾ ਭੋਜਨ ਹੈ ਹਵਾ। ਅੰਨ ਤੇ ਜਲ ਲਈ ਤੇ ਸਾਨੂੰ ਉਦਮ ਕਰਨਾ ਪੈਂਦਾ ਹੈ, ਮਿਹਨਤ ਕਰਨੀ ਪੈਂਦੀ ਹੈ, ਹਵਾ ਲਈ ਨਹੀਂ। ਲੇਕਿਨ ਇਤਨੀ ਮਿਹਨਤ ਜ਼ਰੂਰ ਕਰਨੀ ਪਏਗੀ ਕਿ ਕਿਸੇ ਕਿਸੇ ਦਿਨ ਦੂਸ਼ਿਤ ਹਵਾ ਤੋਂ ਨਿਕਲ ਕੇ ਸਾਫ਼ ਸੁਥਰੀ ਹਵਾ ਕਿਸੇ ਬਗੀਚੇ 'ਚ, ਕਿਸੇ ਖੇਤ ਦੇ ਵਿੱਚ, ਕਿਧਰੇ ਸ਼ਹਿਰ ਤੋਂ ਬਾਹਰ, ਇਹ ਸਰੀਰ ਨੂੰ ਚਾਹੀਦੀ ਹੈ, ਚਾਹੀਦੀ ਹੈ।
ਨਹੀਂ ਤੇ ਪ੍ਰਾਣਮਈ ਕੋਸ਼ ਰੋਗੀ ਹੋਵੇਗਾ, ਇਹਦੇ ਭਿਅੰਕਰ ਰੋਗ ਪੈਦਾ ਹੋ ਸਕਦੇ ਨੇ। ਤੀਸਰਾ ਸਰੀਰ ਹੈ ਮਨਮਈ ਕੋਸ਼। ਇਹਨੂੰ ਖੁਰਾਕ ਬਾਹਰੋਂ ਨਹੀਂ ਦੇਣੀ ਪੈਂਦੀ, ਇਹਦੀ ਖੁਰਾਕ ਅੰਦਰ ਹੀ ਪੈਦਾ ਹੁੰਦੀ। ਉਹ ਕੀ? ਫੁਰਨੇ ਇਹਦੀ ਖੁਰਾਕ ਨੇ, ਵਿਚਾਰ ਇਹਦੀ ਖੁਰਾਕ ਹੈ, ਸੋਚਣੀ ਇਹਦੀ ਖੁਰਾਕ ਹੈ, ਚਿੰਤਨ ਇਹਦੀ ਖੁਰਾਕ ਹੈ। ਹੁਣ ਯਾਦ ਅੰਦਰੋਂ ਹੀ ਕਰਦਾ ਹੈ, ਵਿਚਾਰ ਅੰਦਰੋਂ ਹੀ ਚੱਲਦੇ ਨੇ, ਫੁਰਨੇ ਅੰਦਰ ਚੱਲਦੇ ਨੇ, ਸੋਚਣੀ ਅੰਦਰ ਚੱਲਦੀ ਹੈ ਮਨ ਦੇ ਵਿੱਚ। ਅਗਰ ਸੋਚਣੀ ਵੀ ਗਲਤ ਚੱਲ ਰਹੀ ਹੈ ਤੇ ਚਿੰਤਨ ਵੀ ਗਲਤ ਚੱਲ ਰਿਹਾ ਹੈ ਤੇ ਵਿਚਾਰ ਵੀ ਗਲਤ ਚੱਲ ਰਹੇ ਨੇ, ਇਸ ਮਨ ਨੂੰ ਗਲਤ ਖੁਰਾਕ ਮਿਲ ਰਹੀ ਹੈ, ਇਹ ਮਨ ਰੋਗੀ ਹੋ ਜਾਏਗਾ, ਭਿਅੰਕਰ ਰੋਗੀ ਹੋਵੇਗਾ। ਸਾਰੀ ਦੁਨੀਆ ਦੇ ਵਿੱਚ ਹੁਣ ਐਸਾ ਆਖਿਆ ਜਾ ਰਿਹਾ ਹੈ, ਸਰੀਰਕ ਰੋਗਾਂ ਦੀ ਬਨਿਸਬਤ ਮਾਨਸਿਕ ਰੋਗ ਜ਼ਿਆਦਾ ਨੇ। ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਰੋਗੀ ਕਹਿੰਦੇ ਹਾਂ, ਉਹ 10% ਸਰੀਰਕ ਰੋਗੀ ਆਉਂਦੇ ਨੇ, ਅੰਨਮਈ ਕੋਸ਼, ਪ੍ਰਾਣਮਈ ਕੋਸ਼, 90% ਤੇ ਮਾਨਸਿਕ ਹੁੰਦੇ ਨੇ। ਮਾਨਸਿਕ ਰੋਗੀ, ਮਨ ਰੋਗੀ ਹੈ, ਸੋਚਦੇ ਗਲਤ ਨੇ, ਵਿਚਾਰਾਂ ਗਲਤ ਚੱਲਦੀਆਂ ਨੇ, ਚਿੰਤਨ ਗਲਤ ਹੈ, ਬੁਰਾ ਸੋਚ ਰਹੇ ਨੇ ਕਿਸੇ ਪੜੋਸੀ ਦਾ, ਬੁਰਾ ਸੋਚ ਰਹੇ ਨੇ ਉਸ ਦਾ ਜਿਹਦੇ ਨਾਲ ਵੈਰ ਹੈ, ਬੁਰਾ ਸੋਚ ਰਹੇ ਨੇ ਉਸ ਦਾ ਜਿਹਦੇ ਨਾਲ ਸ਼ਰੀਕਾਚਾਰੀ ਹੈ। ਇਹ ਗੰਦੀ ਖਿਜ਼ਾ, ਇਹ ਪਰੂਥੀ ਗਿਜ਼ਾ ਮਨ ਨੂੰ ਮਿਲ ਰਹੀ ਹੈ। ਇਹ ਮਨ ਤੰਦਰੁਸਤ ਨਹੀਂ ਰਹਿ ਸਕਦਾ। ਇਹ ਕਥਾ, ਇਹ ਕੀਰਤਨ, ਇਹ ਅੰਨਮਈ ਕੋਸ਼ ਲਈ ਨਹੀਂ ਹੈ, ਪ੍ਰਾਣਮਈ ਕੋਸ਼ ਲਈ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਇਹ ਮਨਮਈ ਕੋਸ਼ ਲਈ ਹੈ। ਇਹ ਭੋਜਨ ਮਨ ਨੂੰ ਮਿਲੇ ਤਾਂ ਕਿ ਮਨ ਸਵਸਥ ਰਹੇ, ਵਿਚਾਰ ਠੀਕ ਚੱਲਣ, ਸੋਚਣੀ ਠੀਕ ਚੱਲੇ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ, ਮੇਰਾ ਮਨ ਸਵਸਥ ਹੈ ਅਗਰ ਮੇਰੇ ਅੰਦਰ ਕੋਈ ਵੀ ਗਲਤ ਵਿਚਾਰ ਨਹੀਂ ਚੱਲਦੇ, ਕੋਈ ਵੀ ਗਲਤ ਫੁਰਨੇ ਨਹੀਂ ਚੱਲਦੇ, ਕੋਈ ਵੀ ਗਲਤ ਸੋਚਣੀ ਨਹੀਂ ਚੱਲਦੀ, ਕੋਈ ਵੀ ਗਲਤ ਯਾਦਾਂ ਨਹੀਂ ਚੱਲਦੀਆਂ। ਚੱਲ ਰਹੀਆਂ ਨੇ, ਇਹ ਸਹਿਜੇ ਸਹਿਜੇ ਭਿਅੰਕਰ ਮਾਨਸਿਕ ਰੋਗੀ ਹੋ ਜਾਏਗਾ, ਹੋ ਜਾਏਗਾ। ਔਰ ਮਨ ਦੇ ਚ ਰੋਗ ਬਹੁਤ ਹੀ ਇਕੱਠਾ ਹੋ ਗਿਆ, ਬਹੁਤ ਹੀ ਇਕੱਠਾ ਹੋ ਗਿਆ, ਤੇ ਮਨ ਨਾ ਚੁੱਕ ਸਕਿਆ ਤਾਂ ਫਿਰ ਇਹ ਤਨ ਨੂੰ ਭੇਜ ਦੇਗਾ। ਫਿਰ ਮਨ ਦੀ ਸਾਰੀ ਹਾਲਤ ਤਨ ਤੇ ਪ੍ਰਗਟ ਹੋਵੇਗੀ।
ਇਹ ਵੀ ਮੈਂ ਅਰਜ਼ ਕਰ ਦਿਆਂ। ਇਸ ਵਾਸਤੇ ਤਨ ਦੇ ਤਲ ਤੇ ਜੋ ਬਹੁਤ ਸਾਰੇ ਰੋਗ ਪ੍ਰਗਟ ਹੁੰਦੇ ਨੇ, ਉਹ ਤਨ ਦੇ ਨਹੀਂ ਨੇ, ਸਰੀਰ ਦੇ ਨਹੀਂ ਨੇ, ਪ੍ਰਾਣਮਈ ਕੋਸ਼ ਦੇ ਵੀ ਨਹੀਂ ਨੇ, ਉਹ ਤੀਜੇ ਸਰੀਰ ਦੇ ਰੋਗ ਨੇ, ਮਨਮਈ ਕੋਸ਼ ਦੇ। ਉਰ ਧਾਰ ਵਿਚਾਰ ਮੁਰਾਰ ਰਮੋ ਰਮ, ਮਨ ਮੋਹਨ ਨਾਮ ਜਪੀਨੈ। ਤੂੰ ਆਪਣੇ ਮਨ ਦੇ ਵਿੱਚ ਧਾਰਨ ਕਰ ਕੀ ਵਿਚਾਰ, ਕਿਹਦੇ? ਮਨਮੋਹਨ ਦੇ, ਪਰਮਾਤਮਾ ਦੇ। ਉਹਦੇ ਵਿਚਾਰ ਅੰਦਰ ਚਲਾ, ਉਹਦੇ ਵਿਚਾਰਾਂ ਨੂੰ ਸੁਣ, ਉਹਦੇ ਵਿਚਾਰਾਂ ਨੂੰ ਪੜ੍ਹ, ਤਾਂ ਕਿ ਤੇਰੇ ਵਿਚਾਰਾਂ ਦੇ ਚ ਮਨਮੋਹਨ ਚਲੇ, ਤੇਰੇ ਸੋਚਣੀ ਦੇ ਚ ਮਨਮੋਹਨ ਚਲੇ, ਤੇਰੇ ਚਿੰਤਨ ਦੇ ਚ ਮਨਮੋਹਨ ਚਲੇ। ਇਹਦੇ ਨਾਲ ਮਨ ਸਵਸਥ ਹੋ ਜਾਏਗਾ, ਮਨ ਨਿਰਮਲ ਹੋ ਜਾਏਗਾ, ਮਨ ਸ਼ੁੱਧ ਹੋ ਜਾਏਗਾ, ਮਨ ਅਰੋਗ ਹੋ ਜਾਏਗਾ। ਹੁਣ ਮੈਂ ਫਿਰ ਦੁਹਰਾਵਾਂ, ਦੁਨੀਆ ਵਿੱਚ ਜਿਤਨਾ ਫਿਕਰ ਕੀਤਾ ਗਿਆ ਹੈ ਤਨ ਦੇ ਰੋਗ ਦਾ, ਇਤਨੇ ਮਨ ਦਾ ਰੋਗ ਦਾ ਫਿਕਰ ਹੀ ਨਹੀਂ ਕੀਤਾ ਗਿਆ। ਪ੍ਰਾਚੀਨ ਜ਼ਮਾਨੇ 'ਚ ਜੋ ਤਨ ਦਾ ਇਲਾਜ ਕਰਦੇ ਸਨ, ਨਾਲੇ ਨਾਲੇ ਮਨ ਦਾ ਇਲਾਜ ਕਰਦੇ ਸਨ। ਮੈਂ ਕੱਲ੍ਹ ਅਰਜ਼ ਕੀਤੀ, ਸੰਤ ਜਨ ਕਰਦੇ ਸਨ। ਇਲਾਜ ਦਾ ਧੰਦਾ ਸੰਤਾਂ ਕੋਲ ਸੀ, ਉਹ ਕਰਦੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਬਹੁਤ ਸਾਰੇ ਰੋਗ ਮਾਨਸਿਕ ਨੇ, ਸਰੀਰਕ ਨਹੀਂ ਨੇ, ਸਰੀਰ ਦੇ ਰੋਗ ਨਹੀਂ ਨੇ। ਹਰ ਸਕੂਲ ਦੇ ਵਿੱਚ ਸੰਸਾਰੀ ਵਿੱਦਿਆ ਦੇ ਨਾਲ ਨਾਲ ਮਨ ਨੂੰ ਸ਼ੁੱਧ ਕਰਨ ਦੀ ਵਿੱਦਿਆ ਹੋਵੇ। ਹਰ ਵਿਦਿਆਲੇ 'ਚ, ਹਰ ਵਿਸ਼ਵ ਵਿਦਿਆਲੇ 'ਚ, ਗੁਸਤਾਖੀ ਮਾਫ ਕਹਿਣ ਦੇਣਾ, ਇਹ ਸਕੂਲ ਤੋਂ, ਕਾਲਜ ਤੋਂ, ਯੂਨੀਵਰਸਿਟੀ ਤੋਂ ਭਿਅੰਕਰ ਮਾਨਸਿਕ ਰੋਗੀ ਨਿਕਲ ਰਹੇ ਨੇ, ਭਿਅੰਕਰ ਮਾਨਸਿਕ ਰੋਗੀ। ਇੰਨਾ ਮੈਂ ਸਭ ਰੋਗੀ ਨਿਕਲ ਰਹੇ ਨੇ, ਉਪੱਦਰ ਕਰਨਗੇ, ਅਨਰਥ ਕਰਨਗੇ। ਕੋਈ ਇਹਨਾਂ ਦੇ ਰਾਹੀਂ ਉਸਾਰੂ ਕੰਮ ਹੋ ਰਿਹਾ ਹੋਵੇ ਸੰਸਾਰ ਦੇ ਚ, ਐਸਾ ਨਹੀਂ ਦੇਖਣ ਦੇ ਚ ਆਇਆ। ਤਬਾਹੀਆਂ ਤੇ ਬਰਬਾਦੀਆਂ, ਭਿਅੰਕਰ ਬਰਬਾਦੀਆਂ ਇਹਨਾਂ ਲੋਕਾਂ ਦੇ ਰਾਹੀਂ ਹੋ ਰਹੀਆਂ ਨੇ। ਬਹੁਤ ਪੜ੍ਹਾ ਲਿਖਾ ਮਨੁੱਖ ਸੀ ਹਿਟਲਰ, 2.5 ਕਰੋੜ ਬੰਦੇ ਮਾਰੇ ਸੀ। ਚੰਗਾ ਪੜ੍ਹਾ ਲਿਖਿਆ ਸੀ ਇਰਾਕ ਦਾ ਡਿਕਟੇਟਰ ਮਾਓ ਸੇ ਤੁੰਗ ਚਾਈਨਾ ਦਾ, ਜਿਨ੍ਹਾਂ ਨੇ 5-6 ਸਾਲ ਪਹਿਲੇ ਇੰਡੀਅਨ ਏਅਰਲਾਈਨਜ਼ ਦਾ ਜਹਾਜ਼ ਹਾਈਜੈਕ ਕੀਤਾ, ਪੰਜੇ ਦੇ ਪੰਜੇ ਚੰਗੇ ਪੜ੍ਹੇ ਲਿਖੇ ਸਨ, ਗ੍ਰੈਜੂਏਟ ਸਨ। ਉਹਨਾਂ 'ਚ ਇੱਕ ਤੇ ਇੰਜੀਨੀਅਰ ਸੀ। ਭਿਅੰਕਰ ਮਾਨਸਿਕ ਰੋਗੀ ਪੈਦਾ ਹੋ ਰਹੇ ਨੇ ਸਕੂਲਾਂ ਤੋਂ, ਕਾਲਜਾਂ ਤੋਂ ਔਰ ਵਿਸ਼ਵ ਵਿਦਿਆਲਿਆਂ ਤੋਂ। ਭਿਅੰਕਰ ਮਾਨਸਿਕ ਰੋਗੀ। ਮੈਨੂੰ ਪੰਜਾਬੀ ਯੂਨੀਵਰਸਿਟੀ ਤੋਂ ਇੱਕ ਬੱਚੀ ਦੀ ਚਿੱਠੀ ਆਈ। ਉਸ ਦੇ ਨਾਮ ਤੋਂ ਮੈਂ ਅੰਦਾਜ਼ਾ ਲਾਇਆ, ਹਿੰਦੂ ਘਰਾਣੇ ਦੀ ਹੈ, ਸਨਾਤਨ ਮਤ ਨੂੰ ਮੰਨਣ ਵਾਲੀ ਹੈ। ਕਹਿਣ ਲੱਗੀ, ਮੈਂ ਕੋਈ 2-3 ਮਹੀਨਿਆਂ ਤੋਂ ਟੀਵੀ ਤੇ ਕਥਾ ਸੁਣ ਰਹੀ ਹਾਂ ਤੁਹਾਡੀ, ਇਤਨਾ ਪ੍ਰਭਾਵਿਤ ਮੇਰਾ ਮਨ ਹੋਇਆ ਹੈ, ਜੀ ਕਰਦਾ ਹੈ ਮੈਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬੱਚੀ ਬਣ ਜਾਵਾਂ। ਪਰ ਕਹਿਣ ਲੱਗੀ, ਇੱਥੇ ਯੂਨੀਵਰਸਿਟੀ ਦੇ ਵਿੱਚ ਸਿੱਖ ਮੁੰਡਿਆਂ ਨੂੰ ਵੇਖ ਕੇ ਮੇਰੇ ਮਨ 'ਚ ਘਿਰਣਾ ਪੈਦਾ ਹੋ ਜਾਂਦੀ ਹੈ ਸਿੱਖ ਧਰਮ ਵਾਸਤੇ। ਇਹ ਉਹਦੇ ਲਫ਼ਜ਼ ਸਨ ਜੋ ਉਸਨੇ ਲਿਖੇ ਮੈਨੂੰ। ਕਹਿੰਦੇ, ਮੈਂ ਦੁਬਿਧਾ 'ਚ ਪਈ ਹੋਈ ਹਾਂ। ਗੁਰਬਾਣੀ ਸੁਣ ਕੇ ਜੀ ਕਰਦਾ ਹੈ ਮੈਂ ਗੁਰੂ ਨਾਨਕ ਦੀ ਬੱਚੀ ਬਣ ਜਾਵਾਂ, ਕਲਗੀਧਰ ਦੀ ਬੱਚੀ ਬਣ ਜਾਵਾਂ। ਤੇ ਜਿਹੜੇ ਆਲਰੇਡੀ ਬਣੇ ਹੋਏ ਨੇ, ਉਹਨਾਂ ਦੀ ਜੀਵਨ ਸ਼ੈਲੀ ਦੇਖ ਕੇ ਨਫ਼ਰਤ ਪੈਦਾ ਹੋ ਜਾਂਦੀ, ਤੇ ਕੁਝ ਵੀ ਨਹੀਂ। ਇਹ ਤੇ ਦਾੜ੍ਹੀਆਂ ਮੁਨਾਈ ਬੈਠੇ, ਸਿਰ ਰੋਲ ਗੋਲ ਕਰੀ ਬੈਠੇ, ਸਿੱਖ ਘਰਾਣੇ ਦੇ ਬੱਚੇ। ਇਹ ਇਹਨਾਂ ਦੀ ਹਾਲਤ। ਇਹ ਇੱਕ ਹਿੰਦੂ ਬੱਚੀ ਮੈਨੂੰ ਲਿਖਦੀ ਹੈ, ਉਹਦੀ ਲਿਖਣ ਸ਼ੈਲੀ ਤੋਂ ਹੀ ਮੈਂ ਅੰਦਾਜ਼ਾ ਲਾਇਆ, ਸਾਹਿਤਿਕ ਰੁਚੀਆਂ ਦੀ ਮਾਲਕ ਹੈ, ਸਿਆਣੀ ਹੈ, ਸੂਝਵਾਨ ਹੈ। ਇਹ ਵਿਸ਼ਵ ਵਿਦਿਆਲੇ, ਇਹ ਕਾਲਜ, ਇਹ ਸਕੂਲ ਭਿਅੰਕਰ ਮਾਨਸਿਕ ਰੋਗੀਆਂ ਨੂੰ ਜਨਮ ਦੇ ਰਹੇ ਨੇ। ਮੈਂ ਹਿੰਮਤ ਨਾਲ ਇਤਨੀ ਗੱਲ ਤੇ ਕਹਿ ਰਿਹਾ, ਪਤਾ ਨਹੀਂ ਇਹ ਅਧਿਆਪਕ ਪ੍ਰੋਫੈਸਰ ਖਾਮਖਾ ਕਿਧਰੇ ਮੇਰੀ ਜਾਨ ਨਾ ਖਾਣ ਲੱਗ ਪੈਣ। ਉਂਝ ਵੀ ਕੁਝ ਸਮੇਂ ਤੋਂ ਜਿਹੜੇ ਇਹਨਾਂ ਦੇ ਵਿਚਾਰ ਪੜ੍ਹਨ ਨੂੰ ਮਿਲਦੇ ਨੇ, ਇਹ ਜਾਪ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ, ਇਹ ਫਲਾਣੀ ਬਾਣੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਹੈ, ਇਹ ਵੀ ਨਹੀਂ ਪੜ੍ਹਨੀ ਚਾਹੀਦੀ, ਉਹ ਵੀ ਨਹੀਂ, ਇਹਦੀ ਲੋੜ ਨਹੀਂ, ਇਹਦੀ ਕੀ ਲੋੜ ਹੈ? ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਸਾਹਿਬ ਦੇ ਸਵੇਰੇ ਜੋ ਅੰਮ੍ਰਿਤ ਵੇਲੇ ਪ੍ਰਕਾਸ਼ ਆਉਂਦਾ ਹੈ, ਇਹਦੇ ਉੱਤੇ ਵੀ ਕਿੰਤੂ ਪਰੰਤੂ ਲਿਖਿਆ ਹੋਇਆ। ਬਸ ਇਹਨਾਂ ਪ੍ਰੋਫੈਸਰਾਂ ਦਾ ਇੰਨਾ ਹੀ ਕੰਮ ਹੈ। ਪੜ੍ਹੇ ਲਿਖੇ, ਬੜੇ ਸੂਝਵਾਨ, ਇਹਨਾਂ ਦਾ ਵੱਸ ਚੱਲੇ ਸਾਰੀ ਦੁਨੀਆ ਨੂੰ ਨਾਸਤਿਕ ਬਣਾ ਕੇ ਰੱਖ ਦੇਣ।
ਖੈਰ, ਆ ਗਈ ਹੈ ਇਤਨੀ ਗੱਲ, ਕਿਧਰੇ ਮਿਲੇ ਤੇ ਵਿਚਾਰ ਵਟਾਂਦਰਾ ਕਰ ਲਿਆਂਗੇ। ਭਿਅੰਕਰ ਰੋਗੀ ਪੈਦਾ ਹੋ ਰਹੇ ਨੇ ਸਕੂਲ ਤੋਂ, ਕਾਲਜਾਂ ਤੋਂ, ਵਿਸ਼ਵ ਵਿਦਿਆਲਿਆਂ ਤੋਂ। ਮਨ ਦੀ ਫਿਕਰ ਹੀ ਨਹੀਂ ਕੀਤੀ ਜਾ ਰਹੀ। ਮੈਂ ਇੱਕ ਧਾਰਮਿਕ ਵਿਦਿਆਲਾ, ਖੈਰ ਹੁਣ ਤੇ ਉਹ ਬੰਦ ਹੋ ਗਿਆ, ਉਹਦੇ 'ਚ ਜਿਹੜੇ ਅਧਿਆਪਕ ਸਨ, ਜਿਨ੍ਹਾਂ ਨੇ ਧਰਮ ਦੀ ਵਿੱਦਿਆ ਪੜ੍ਹਾਉਣੀ ਸੀ, ਗੁਰਮਤਿ ਪੜ੍ਹਾਉਣੀ ਸੀ, ਗੁਰਮਤਿ ਪੜ੍ਹਾਉਣ ਵਾਲੇ ਆਪ ਅੰਮ੍ਰਿਤਧਾਰੀ ਨਹੀਂ ਸਨ, ਗੁਰਮਤਿ ਪੜ੍ਹਾਉਣ ਵਾਲੇ ਆਪ ਕੇਸਾਧਾਰੀ ਨਹੀਂ ਸਨ, ਗੁਰਮਤਿ ਪੜ੍ਹਾਉਣ ਵਾਲੇ ਆਪ 10 ਵਜੇ ਉੱਠਦੇ ਸਨ। ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ। ਅੰਮ੍ਰਿਤ ਵੇਲੇ ਦੀ ਮਹਿਮਾ ਦੱਸਣ ਵਾਸਤੇ ਕਲਾਸ ਵਿੱਚ ਆ ਜਾਂਦੇ ਸਨ, ਉਂਝ ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ। ਇਹਨਾਂ ਅਧਿਆਪਕਾਂ ਦੇ ਰਾਹੀਂ ਕਿਆ ਧਰਮ ਵੱਧ ਸਕਦਾ ਸੀ, ਬੱਚਿਆਂ ਦੇ ਦਿਲ ਦਿਮਾਗ ਦੇ ਵਿੱਚ ਬੈਠ ਸਕਦਾ ਸੀ? ਖੈਰ, ਇਹ ਤੇ ਐਵੇਂ ਵਿਚਕਾਰ ਗੱਲ ਆ ਗਈ। ਮਨ ਨੂੰ ਖੁਰਾਕ ਚੰਗੀ ਨਹੀਂ ਮਿਲ ਰਹੀ, ਪਰਿਵਾਰ ਤੋਂ ਵੀ ਚੰਗੀ ਨਹੀਂ ਮਿਲ ਰਹੀ, ਨਾ ਮਾਂ ਤੋਂ ਚੰਗੀ ਖੁਰਾਕ ਮਿਲ ਰਹੀ ਹੈ, ਨਾ ਪਿਓ ਤੋਂ, ਨਾ ਪੜੋਸੀਆਂ ਤੋਂ ਚੰਗੀ ਖੁਰਾਕ ਮਿਲ ਰਹੀ ਹੈ, ਨਾ ਸਮਾਜ ਤੋਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗਰਭ ਕਾਲ ਦੇ ਵਿੱਚ ਬੱਚਾ ਹੈ, ਉਹ ਸਮਾਜ ਦਾ ਹਿੱਸਾ ਨਹੀਂ ਹੈ, ਜਾਂ ਇੰਜ ਕਹਿ ਲਓ, ਉਹਦਾ ਮਨ ਸਮਾਧੀ ਲੀਨ ਹੈ, ਖਿੰਡਾਓ ਨਹੀਂ ਹੈ, ਟਿਕਿਆ ਹੋਇਆ ਹੈ। ਜੋ ਕਬੀਰ ਕਹਿੰਦੇ ਨੇ, ਮੂੰਦ ਲਿਏ ਦਰਵਾਜ਼ੇ, ਬਾਜੀਅਲੇ ਅਨਹਦ ਬਾਜੇ, ਮੈਂ ਇੰਦਰੀਆਂ ਦੇ ਦੁਆਰ ਬੰਦ ਕਰ ਲਏ ਨੇ। ਅੱਖਾਂ, ਕੰਨ, ਜ਼ਬਾਨ, ਕਿਆ ਕੰਨਾਂ 'ਚ ਰੋਈ ਪਾ ਲਈ ਹੈ, ਅੱਖਾਂ ਤੇ ਪੱਟੀ ਬੰਨ੍ਹ ਲਈ ਹੈ? ਨਹੀਂ। ਕਹਿੰਦੇ ਨੇ, ਇਹਨਾਂ ਨੂੰ ਮੈਂ ਹੁਣ ਸੰਜਮੀ ਬਣਾ ਦਿੱਤਾ ਹੈ। ਇਹ ਗਲਤ ਵੇਖਦੇ ਨਹੀਂ, ਗਲਤ ਸੁਣਦੇ ਨਹੀਂ, ਗਲਤ ਬੋਲਦੇ ਨਹੀਂ, ਗਲਤ ਸਪਰਸ਼ ਨਹੀਂ ਕਰਦੇ। ਇਹ ਦਰਵਾਜ਼ੇ ਮੈਂ ਬੰਦ ਕਰ ਦਿੱਤੇ ਨੇ। ਪਰ ਇਹ ਦਰਵਾਜ਼ੇ ਗਰਭ ਕਾਲ ਦੇ ਵਿੱਚ ਬੱਚੇ ਦੇ ਬੰਦ ਹੀ ਨੇ, ਪ੍ਰਾਕਿਰਤਿਕ ਰੂਪ ਦੇ ਵਿੱਚ ਬੰਦ ਨੇ, ਰੱਬੋਂ ਹੀ ਬੰਦ ਨੇ। ਇਹ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ। ਇਸ ਬੱਚੇ ਦੀ ਕੋਈ ਜ਼ਾਤ ਪਾਤ ਨਹੀਂ ਹੈ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਗੁਰੂ ਅਮਰਦਾਸ ਜੀ। ਇਸ ਗਰਭ ਕਾਲ ਦੇ ਵਿੱਚ ਨਾ ਕੋਈ ਕੁਲ, ਨਾ ਕੋਈ ਜ਼ਾਤ, ਨਾ ਕੋਈ ਮਜ਼ਹਬ, ਇਹ ਸਮਾਜ ਦਾ ਹਿੱਸਾ ਨਹੀਂ ਹੈ। ਇੱਕ ਗਰਭ ਕਾਲ ਦਾ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ, ਫਿਰ ਇੱਕ ਲਾਸ਼ ਘਰ ਦੇ ਚ ਪਈ ਹੈ, ਮਰ ਗਿਆ, ਹੁਣ ਇਹ ਵੀ ਸਮਾਜ ਦਾ ਹਿੱਸਾ ਨਹੀਂ ਰਿਹਾ। ਅਗਰ ਸਮਾਜ ਦਾ ਹਿੱਸਾ ਹੈ ਤੇ ਇਹਨੂੰ ਚੁੱਕ ਕੇ ਜਲਾਉਣ ਦੀ ਕੀ ਲੋੜ ਹੈ? ਇਹ ਸਮਾਜ ਦਾ ਹਿੱਸਾ ਨਹੀਂ ਹੈ।
ਇਹ ਸਮਾਜ ਤੋਂ ਨਿਕਲ ਗਿਆ। ਨਾ ਹੁਣ ਇਸ ਦੀ ਕੋਈ ਜ਼ਾਤ, ਨਾ ਪਾਤ, ਨਾ ਮਜ਼ਹਬ, ਸਭ ਕੁਝ ਤੋਂ ਨਿਕਲ ਗਿਆ। ਇੱਕ ਗਰਭ ਕਾਲ ਦਾ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ, ਇੱਕ ਮੁਰਦਾ ਲਾਸ਼ ਸਮਾਜ ਦਾ ਹਿੱਸਾ ਨਹੀਂ ਹੈ। ਜੀਵਦਾ ਜਾਗਦਾ ਮਨੁੱਖ ਸਮਾਜ ਦਾ ਹਿੱਸਾ ਹੈ। ਸਮਾਜ ਗਲਤ ਤਾਂ ਇਹ ਗਲਤ ਹੋ ਜਾਂਦਾ ਹੈ। ਪ੍ਰੇਰਨਾ ਸਮਾਜ ਤੋਂ ਗਲਤ ਮਿਲ ਰਹੀ ਹੈ ਤਾਂ ਗਲਤ ਹੋ ਜਾਂਦਾ ਹੈ। ਮਾਂ ਬਾਪ ਗਲਤ ਨੇ, ਭੈਣ ਭਰਾ ਗਲਤ ਨੇ, ਸਾਰਾ ਪਰਿਵਾਰ ਗਲਤ ਹੈ, ਸਮਾਜ ਗਲਤ ਹੈ, ਤੇ ਬੱਚਾ ਗਲਤ ਹੋ ਜਾਂਦਾ ਹੈ। ਕਿਉਂਕਿ ਜੀਵਦਾ ਜਾਗਦਾ ਮਨੁੱਖ ਸਮਾਜ ਦਾ ਹਿੱਸਾ ਹੈ, ਤੇ ਜੀਵਦਾ ਜਾਗਦਾ ਮਨੁੱਖ ਆਪਣੇ ਤੋਂ ਜੋ ਅੱਗੇ ਹੈ ਉਸ ਦੀ ਨਕਲ ਕਰਦਾ ਹੈ। ਤਾਂ ਆਪਣੇ ਤੋਂ ਅੱਗੇ ਪ੍ਰਭੁਤਾ ਦੇ ਰਾਜਨੀਤਿਕ ਅੱਗੇ ਨੇ, ਅਗਰ ਇਹ ਭ੍ਰਸ਼ਟ ਨੇ ਤਾਂ ਸਮਝ ਲਓ ਸਾਰਾ ਸਮਾਜ ਭ੍ਰਸ਼ਟ ਹੋਵੇਗਾ, ਹੋਵੇਗਾ, ਹੋਵੇਗਾ। ਇਹ ਬੇਈਮਾਨ ਨੇ, ਸਾਰਾ ਦੇਸ਼ ਬੇਈਮਾਨ ਹੋਵੇਗਾ, ਹੋਵੇਗਾ। ਇਹ ਨਾਸਤਿਕ ਨੇ, ਇਹ ਸਾਰਾ ਦੇਸ਼ ਨਾਸਤਿਕ ਹੋਵੇਗਾ, ਹੋਵੇਗਾ। ਯਥਾ ਰਾਜਾ ਤਥਾ ਪਰਜਾ। ਆਪਣੇ ਤੋਂ ਅੱਗੇ ਜੋ ਧਨ ਦੇ ਚ ਹੈ, ਫਿਰ ਮਨੁੱਖ ਉਸ ਦੀ ਨਕਲ ਕਰਦਾ ਹੈ। ਤੇ ਮਹਾਰਾਜ ਕਹਿੰਦੇ ਨੇ, ਪਾਪਾਂ ਬਾਝੋਂ ਹੋਵੇ ਨਾਈ, ਮੋਇਆਂ ਸਾਥ ਨਾ ਜਾਈ। ਦਸਾਂ ਨਹੁੰਆਂ ਦੀ ਕਿਰਤ ਨਾਲ ਤੇ ਰੋਟੀ ਚਲੇਗੀ, ਕੁੱਲੀ ਬਣ ਜਾਏਗੀ, ਜੂਲੀ ਬਣ ਜਾਏਗੀ। ਲੰਬੇ ਚੌੜੇ ਪਸਾਰੇ, ਪਾਪਾਂ ਬਾਝੋਂ ਹੋਵੇ ਨਾਈ, ਗੁਰੂ ਨਾਨਕ, ਮੋਇਆਂ ਸਾਥ ਨਾ ਜਾਈ। ਤੇ ਹੁਣ ਪਾਪੀਆਂ ਦੀ ਨਕਲ ਚਲੇਗੀ। ਇੰਜ ਕਹਿ ਲਓ, 99% ਚੋਟੀ ਦੇ ਧਨਵਾਨ ਆਪਣੇ ਮਹਿਲ ਪਾਪ ਕਰਕੇ ਉਸਾਰਦੇ ਨੇ। ਤੇ ਹੁਣ ਇਹਨਾਂ ਨੂੰ ਆਦਰਸ਼ ਬਣਾਉਣਾ ਹੈ, ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੈ। ਇਸ ਸਮਾਜ ਨੂੰ ਪਾਪ ਤੋਂ ਰਹਿਤ ਕਿਵੇਂ ਬਣਾਓਗੇ? ਇਹ ਦੇਸ਼ ਪਾਪ ਤੋਂ ਰਹਿਤ ਕਿਵੇਂ ਹੋਵੇਗਾ? ਕਿਸ ਤਰ੍ਹਾਂ ਹੋਵੇਗਾ? ਜੋ ਗਿਆਨ ਦੇ ਚ ਅੱਗੇ ਹੈ, ਬਹੁਤ ਪੜ੍ਹਾ ਲਿਖਾ ਹੈ, ਬਹੁਤ ਪੜ੍ਹਾ ਲਿਖਾ ਹੈ, ਫਿਰ ਉਸ ਦੀ ਨਕਲ ਚੱਲਦੀ ਹੈ। ਤੇ ਜਿਤਨਾ ਪੜ੍ਹਾ ਲਿਖਾ ਹੈ ਉਤਨਾ ਹੀ ਹੰਕਾਰੀ ਹੈ, ਜਿਤਨਾ ਪੜ੍ਹਾ ਲਿਖਾ ਹੈ ਉਤਨਾ ਹੀ ਈਸ਼ਵਰ ਤੋਂ ਇਨਕਾਰੀ ਹੈ, ਤੇ ਉਸ ਦੀ ਨਕਲ ਚੱਲੇਗੀ।
ਮਨੁੱਖ ਦੇ ਜੀਵਨ ਦੀ ਸ਼ੈਲੀ ਅਗਰ ਗਲਤ ਹੈ ਤਾਂ ਕਹਿਣਾ ਪਏਗਾ ਸਮਾਜ ਗਲਤ ਹੈ, ਸਮਾਜ ਗਲਤ ਹੈ। ਸਮਾਜ ਦਾ ਹਿੱਸਾ ਬੱਚਾ ਨਹੀਂ ਹੈ, ਬਿਲਕੁਲ ਠੀਕ ਹੈ, ਗਰਭ ਕਾਲ ਦੇ ਵਿੱਚ ਬ੍ਰਹਮ ਗਿਆਨੀ ਜੈਸਾ ਹੈ, ਮਨ ਟਿਕਿਆ ਹੈ ਉਸਦਾ। ਸਮਾਜ ਦਾ ਹਿੱਸਾ ਮੁਰਦਾ ਵੀ ਨਹੀਂ ਰਿਹਾ, ਹੁਣ ਇਹ ਵੀ ਠੀਕ ਹੈ, ਹੁਣ ਇਹ ਵੀ ਠੀਕ ਹੈ। ਜੀਵਦਾ ਜਾਗਦਾ ਮਨੁੱਖ ਠੀਕ ਨਹੀਂ ਹੈ, ਇੰਨੀ ਅਰਜ਼ ਮੈਂ ਕਰਦਾ। ਗਰਭ ਕਾਲ ਦਾ ਬੱਚਾ ਬ੍ਰਹਮ ਗਿਆਨੀ ਹੈ, ਠੀਕ ਹੈ, ਇਹ ਮੁਰਦਾ ਵੀ ਠੀਕ ਹੈ, ਹੁਣ ਇਸ ਤੋਂ ਕੋਈ ਖਤਰਾ ਨਹੀਂ, ਨਾ ਇਸਨੇ ਕਿਸੇ ਦੀ ਚੋਰੀ ਕਰਨੀ ਹੈ, ਨਾ ਇਸਨੇ ਬੇਈਮਾਨੀ ਕਰਨੀ ਹੈ, ਨਾ ਇਹਨੇ ਛਲ ਕਰਨਾ ਹੈ, ਨਾ ਇਹਨੇ ਕਪਟ ਕਰਨਾ ਹੈ, ਨਾ ਇਸਨੇ ਕਿਸੇ ਨੂੰ ਧੋਖਾ ਦੇਣਾ ਹੈ। ਇਸ ਤੋਂ ਕੋਈ ਖਤਰਾ ਨਹੀਂ, ਇਸ ਲਾਸ਼ ਤੋਂ ਕੋਈ ਖਤਰਾ ਨਹੀਂ, ਇਸ ਮੁਰਦੇ ਤੋਂ ਕੋਈ ਖਤਰਾ ਨਹੀਂ, ਔਰ ਇਹ ਜਿਹੜਾ ਗਰਭ ਕਾਲ ਦਾ ਬੱਚਾ ਹੈ, ਇਸ ਤੋਂ ਵੀ ਕੋਈ ਖਤਰਾ ਨਹੀਂ। ਖਤਰਾ ਉਦੋਂ ਪੈਦਾ ਹੋਵੇਗਾ ਜਦ ਇਹ ਸਮਾਜ ਦਾ ਹਿੱਸਾ ਬਣੇਗਾ। ਹੋ ਸਕਦਾ ਐਸਾ ਭਿਅੰਕਰ ਬਣੇ ਕਿ ਮਾਂ ਵੀ ਆਖ ਦੇਵੇ, ਇਹ ਨਾ ਹੀ ਜੰਮਦਾ ਤੇ ਚੰਗਾ ਸੀ। ਹੋ ਸਕਦਾ ਹੈ। ਮੈਂ ਬਥੇਰਿਆਂ ਤੋਂ ਸੁਣਿਆ, ਕਈ ਮਾਂ ਬਾਪ ਤੋਂ ਸੁਣਿਆ, ਇਹ ਨਾ ਹੀ ਆਉਂਦਾ ਤੇ ਠੀਕ ਸੀ। ਐਨਾ ਕਲੇਸ਼, ਘਰ ਨੂੰ ਦੋਜ਼ਖ ਬਣਾਇਆ, ਘਰ ਨੂੰ ਨਰਕ ਬਣਾਇਆ ਹੋਇਆ, ਇਹ ਤੇ ਨਾ ਹੀ ਆਉਂਦਾ। ਇੱਕ ਨਹੀਂ, ਮੈਂ ਸੈਂਕੜਿਆਂ ਕੋਲ ਸੁਣਿਆ, ਸੈਂਕੜਿਆਂ ਮਾਵਾਂ ਕੋਲ, ਸੈਂਕੜੇ ਪਿਤਾਵਾਂ ਕੋਲ। ਸਮਾਜ ਦਾ ਹਿੱਸਾ ਹੈ। ਪਰ ਹੁਣ ਕੌਣ ਮਾਂ ਨੂੰ ਦੱਸੇ, ਜੇ ਇਤਨਾ ਦੁਸ਼ਟ ਹੈ ਤਾਂ ਫਿਰ ਤੂੰ ਵੀ ਕੋਈ ਸੱਜਣ ਨਹੀਂ ਹੈ। ਅਗਰ ਇਹ ਇਤਨਾ ਬੇਈਮਾਨ ਹੈ ਤਾਂ ਫਿਰ ਤੂੰ ਵੀ ਕੋਈ ਇਮਾਨਦਾਰ ਨਹੀਂ ਹੈ। ਇਤਨੀ ਮੈਂ ਅਰਜ਼ ਕਰਦਾ। ਜੀਵਦਾ ਜਾਗਦਾ ਮਨੁੱਖ ਸਮਾਜ ਦਾ ਹਿੱਸਾ ਹੈ। ਇਹ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ, ਗਰਭ ਕਾਲ ਦਾ ਨਿਰਦੋਸ਼ ਹੈ, ਨਿਰਾ ਨਿਰਦੋਸ਼ ਨਹੀਂ, ਮਨ ਟਿਕਿਆ ਹੋਇਆ ਹੈ, ਆਨੰਦ ਦੇ ਚ ਹੈ, ਨਰਕ ਦੇ ਚ, ਪਰ ਜੀ ਰਿਹਾ ਹੈ ਸਵਰਗ ਦੇ ਚ, ਉਹਦਾ ਮਨ ਸਵਰਗ ਦੇ ਚ ਇਕਾਗਰ ਹੈ। ਇਹ ਵੀ ਮੈਂ ਅਰਜ਼ ਕਰਦਾ। ਫਿਰ ਇੱਕ ਮਰ ਗਿਆ, ਮਰੇ ਦੇ ਤੇ ਅਸੀਂ ਮੋਹਰ ਹੀ ਲਾਉਂਦੇ ਹਾਂ, ਸਵਰਗਵਾਸ ਹੋ ਗਿਆ, ਗਿਆ ਸਵਰਗ, ਹੁਣ ਗੱਲ ਖਤਮ, ਸਵਰਗਵਾਸ ਹੋ ਗਿਆ। ਹੁਣ ਭਾਵੇਂ ਕਿੱਥੇ ਧੱਕੇ ਖਾ ਰਹੇ, ਹੁਣ ਪ੍ਰਮਾਤਮਾ ਜਾਣੇ, ਪਰ ਮੋਹਰ ਤੇ ਇਹੀ ਲਾਉਂਦੇ ਆ ਨਾ, ਸਵਰਗਵਾਸ ਹੋ ਗਿਆ, ਸਵਰਗਾਂ ਚਲਾ ਗਿਆ। ਬੱਚਾ ਸਵਰਗ ਦੇ ਚ ਹੈ, ਮੁਰਦਾ ਸਵਰਗਵਾਸ ਹੋ ਗਿਆ, ਇਹ ਜੀਵਦਾ ਜਾਗਦਾ ਮਨੁੱਖ ਹੀ ਨਰਕਵਾਸ ਦੇ ਚ, ਨਰਕਾਂ ਦੇ ਚ, ਇਹ ਨਰਕਵਾਸੀ ਹੈ।
ਸਮਾਜ ਭੈੜਾ ਹੈ, ਇਹ ਬੱਚਾ ਸਮਾਜ ਦਾ ਹਿੱਸਾ ਹੈ, ਕਿਸ ਤਰ੍ਹਾਂ ਚੰਗਾ ਹੋਵੇਗਾ, ਕਿਸ ਤਰ੍ਹਾਂ ਚੰਗਾ ਹੋਵੇਗਾ? ਮੁਹੰਮਦ ਸਾਹਿਬ ਨੇ ਇੱਕ ਧਾਰਮਿਕ ਉਪਦੇਸ਼ਕ ਨੂੰ ਜਦ ਇੰਜ ਕਿਹਾ, ਇਸਲਾਮ ਦਾ ਪ੍ਰਚਾਰ ਕਰਨ ਵਾਲਾ ਸੀ, ਵੀ ਤੇਰਾ ਇੱਕ ਗੁਨਾਹ 10,000 ਗੁਨਾਹਾਂ ਵਰਗਾ ਹੋਵੇਗਾ, ਇਤਨਾ ਸੋਚ ਲਈਂ। ਤੂੰ ਇੱਕ ਗੁਨਾਹ ਕੀਤਾ ਹੈ, ਮੇਰੀ ਦ੍ਰਿਸ਼ਟੀ ਤੂੰ 10,000 ਗੁਨਾਹ ਕੀਤੇ ਨੇ। ਕਿਉਂ? ਤੇਰਾ ਇੱਕ ਗੁਨਾਹ ਜਿੱਥੇ ਜਿੱਥੇ ਤੱਕ ਦੁਨੀਆ ਲੋਕੀ ਸੁਣਨਗੇ, ਖੁਦਾ ਤੋਂ ਇਨਕਾਰੀ ਹੋਣਗੇ, ਕਿਉਂਕਿ ਤੂੰ ਖੁਦਾ ਦਾ ਪ੍ਰਚਾਰਕ, ਖੁਦਾ ਦੀ ਗੱਲ ਕਰਨ ਵਾਲਾ। ਤੇਰਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਹੈ। ਜੋ ਖੁਦਾ ਦਾ ਪ੍ਰਚਾਰ ਨਹੀਂ ਪਿਆ ਕਰਦਾ ਤੇ ਗੁਮਨਾਮ ਹੈ, ਹੋ ਸਕਦਾ ਉਸ ਦਾ ਇੱਕ ਗੁਨਾਹ ਇੱਕ ਗੁਨਾਹ ਹੀ ਹੋਵੇ, ਪਰ ਤੂੰ ਤੇ ਸਾਰਿਆਂ ਦੇ ਵਿੱਚ ਪ੍ਰਤਿਸ਼ਠਿਤ ਹੈ। ਤੇਰਾ ਇੱਕ ਗੁਨਾਹ 10,000 ਗੁਨਾਹਾਂ ਵਰਗਾ ਹੈ। ਗੁਨਾਹ ਕਰਨ ਲੱਗਿਆਂ ਇਤਨਾ ਸੋਚ ਲਈਂ ਕਿ ਮੈਂ 10,000 ਗੁਨਾਹ ਕਰ ਰਿਹਾ, ਇਤਨਾ ਸੋਚ ਲਈਂ। ਮੁਹੰਮਦ ਸਾਹਿਬ ਨੇ ਸਮਝਾਇਆ ਸੀ। ਛੋਟੇ ਹੁੰਦਿਆਂ ਚੂੰਕਿ ਫਰੰਟੀਅਰ ਦੇ ਵਿੱਚ ਉਰਦੂ ਮਾਧਿਅਮ ਸੀ, ਮੀਡੀਅਮ ਉਰਦੂ ਸੀ ਤੇ ਪਰਸ਼ੀਅਨ, ਤੇ ਉਹਦੇ 'ਚ ਜਿੱਥੇ ਬਾਕੀ ਮਜ਼ਹਬਾਂ ਦੀ ਵਿੱਦਿਆ ਸੀ, ਥੋੜ੍ਹਾ ਬਹੁਤ ਨਾਲ ਇਸਲਾਮੀ ਇਤਿਹਾਸ ਵੀ ਸੀ, ਪੜ੍ਹਨਾ ਪੈਂਦਾ ਸੀ। ਉਦੋਂ ਮੈਂ ਪੜ੍ਹਿਆ ਸੀ, ਮੇਰੇ ਮਾਸੂਮ ਦਿਲ ਨੂੰ ਉਦੋਂ ਸਮਝ ਨਹੀਂ ਆਈ ਸੀ ਬਈ ਹੱਦ ਹੋ ਗਈ, ਇੱਕ ਗੁਨਾਹ 10,000 ਗੁਨਾਹਾਂ ਵਰਗਾ, ਇੱਕ ਚੋਰੀ ਤੇਰੀ 10,000 ਚੋਰੀਆਂ ਵਰਗੀ ਹੈ।
ਗਿਆਨ ਦਾ ਸਾਗਰ, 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 ਗਿਆਨ ਦਾ ਸਾਗਰ।